ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ ਤੇ ਨਵਾਂ ਹੀ ਕੰਮ ਜਿਹੜਾ ਕਹਿੰਦੇ ਕਿ ਸ਼ੁਰੂ ਕੀਤਾ ਵਾ ਹਲੇ, ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ?
ਹਾਂਜੀ ਹਾਂਜੀ।
ਤੇ ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਬਬਲੂ ਮਸੀਹ ਜੋ, ਪਿੰਡ ਥੋਬਾ ਆ।
ਠੀਕ ਆ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਠੀਕ ਹੈ ਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਜੀ 82560 1301।
ਹਾਂਜੀ।
ਇੱਕ ਦੂਜਾ ਨੰਬਰ ਹੈਗਾ ਜੀ 88728 44822 42।
ਹਾਂ। 42।
ਠੀਕ ਹੈ ਜੀ, ਤੇ ਵਪਾਰ ਦਾ ਕੰਮ ਫਿਰ ਆਪਣਾ?
ਨਹੀਂ, ਅਸਲ 'ਚ ਨਾ ਵਪਾਰ ਦਾ ਨਹੀਂ ਹੈ, ਮੈਂ ਗੌਰਮੈਂਟ ਮਾਸਟਰ ਆ।
ਅੱਛਾ।
ਇਹ ਮੇਰੇ ਘਰੇਲੂ ਪਸ਼ੂ ਨੇ।
ਅੱਛਾ ਅੱਛਾ।
ਪਰ ਇਹ ਆ ਵੀ ਮੈਂ ਇਹਨਾਂ ਨੂੰ ਸੇਲ ਕਰਨਾ ਤੇ ਜੇ ਵਪਾਰ ਦਾ ਵੀ ਸਹੀ ਲੱਗੂਗਾ, ਪਰਮਾਤਮਾ ਮਿਹਰ ਕਰੂਗਾ ਤੇ ਵਪਾਰ ਦਾ ਵੀ ਕਰ ਦਾਂਗੇ।
ਅੱਛਾ। ਠੀਕ ਹੈ।
ਹਾਂਜੀ।
ਹੁਣ ਅਜੇ ਤੁਸੀਂ ਸਰਕਾਰੀ ਅਜੇ ਜੋਬ ਚੱਲਣ ਦੀ ਆ?
ਹਾਂਜੀ।
ਜਿਹੜਾ ਵਾ ਸਰਕਾਰੀ ਟੀਚਰ ਜੇ ਤੁਸੀਂ?
ਮੈਂ ਗੌਰਮੈਂਟ ਟੀਚਰ ਹਾਂ ਜੀ।
ਠੀਕ, ਚਲੋ ਫਿਰ ਤੇ ਵਧੀਆ ਗੱਲ ਜੇ। ਤੇ ਹੁਣ ਤੁਹਾਡਾ ਇਰਾਦਾ ਕਿ ਜੇ ਵਿੱਚੋਂ ਕਿਤੇ ਕਿਤਾਈ ਇੱਕ ਅੱਧੀ ਕੋਈ ਚੰਗੀ ਲੱਭਿਆ ਕਰੇ ਤੇ ਲਿਆਇਆ ਕਰਨੀ ਆ?
ਚਲੋ ਇਹ ਤਾਂ ਵੀ ਜੇ ਉਹਦੀ ਮਿਹਰ ਹੋਵੇ ਤੇ ਸਭ ਕੁਝ ਚੱਲੀ ਜਾਂਦਾ ਜੀ, ਜੇ ਉਹਦੀ ਨਹੀਂ ਤੇ ਫਿਰ ਕੁਝ ਵੀ ਨਹੀਂ।
ਠੀਕ ਠੀਕ। ਤੇ ਪਰ ਜਿਹੜੀਆਂ ਅੱਜ ਆ ਇਹ ਆਪਣੀਆਂ ਹੀ ਆ ਜਿਹੜੀਆਂ?
ਇਹ ਤਿੰਨੇ ਭਾਜੀ ਸੱਜਣਾ ਨੇ।
ਅੱਛਾ।
ਇਹ ਜਿਹੜੀ ਗਾਈ ਜੋ, ਇਹ ਤੀਜੇ ਸੂਏ ਆ।
ਠੀਕ ਆ। ਹਾਂਜੀ।
ਆਹ ਇਹਦਾ ਬੱਚਾ ਜੋ, ਇਹਨੂੰ 5 ਕੁ ਦਿਨ ਹੋਏ ਆ ਸੂਈ ਨੂੰ।
ਠੀਕ ਹੈ। ਵੱਛੀ ਮਗਰ?
ਇਹ ਵੱਛੀ ਜੋ ਜੀ, ਆ ਬੜੀ ਪਿਆਰੀ ਵੱਛੀ ਹੈ ਜੀ।
ਵੱਛੀ ਕਾਫੀ ਸੋਹਣੀ ਸੋਹਣੀ ਵੱਛੀ ਹੈ ਇਹਦੇ ਮਗਰ।
ਹਾਂਜੀ, ਤੇ ਇਹਦੇ ਕੋਲ 6-7 ਕਿਲੋ ਬੋਲਾ ਜੋ।
ਅੱਛਾ।
ਠੀਕ ਹੈ ਜੀ। ਇਹ ਤੋਂ ਬਾਅਦ ਦੂਜੇ ਨੰਬਰ ਤੇ
ਤੇ ਇਹ ਉਤਰਾ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਇਹ ਦੁੱਧ ਤੁਸੀਂ ਵੇਖ ਲਓ, ਇਹਦਾ ਲੇਵਾ ਵੀ ਵੇਖ ਲਓ।
ਹਾਂਜੀ।
ਇੱਕ ਇਹਦੇ ਨਾਲ ਗਏ ਹੱਸ ਕੇ ਨੇ 13-14 ਤੇ ਇਹਨੇ ਕਰਨਾ ਹੀ ਹੈ ਜੀ।
ਤੋਰ ਦੋ ਫਿਰ ਇੱਕ ਵਾਰੀ ਨਾ।
ਤੋਰ ਕਾਕਾ।
ਬਾਕੀ ਜੇ ਤਾਜੀ ਸੂਈ ਹੈ ਤੇ ਮਗਰ ਵੱਛੀ ਵੀ ਚਲੋ ਸੋਹਣੀ ਹੈ। ਤੇ ਜੇ ਟਾਈਮ ਵੀ ਜਿਹੜਾ ਵਾ ਸਵੇਰ ਦਾ,
ਹਾਂਜੀ, ਇਹ ਥੋੜਾ ਲੱਪਾ ਲੱਗ ਜਾਂਦਾ, ਡੰਗਰ ਨੇ ਖਾਧਾ ਨਹੀਂ, ਮੀਂਹ ਮੂੰਹ ਕਰਕੇ ਨਾ ਡੰਗਰ ਲਿਬੜਿਆ ਤੇ ਅਸੀਂ ਇਹਨੂੰ ਨਵਾਇਆ ਨਹੀਂ ਆ ਵੀ ਤਾਜੀ ਸੂਈ ਆ।
ਅੱਜ ਸਵੇਰ ਦਾ ਹੀ ਮੀਂਹ ਪੈਣ ਦਿਆ ਜਿਹੜਾ, ਅੱਜ ਨਵਾਈਆਂ ਨਵਾਈਆਂ ਨਹੀਂ ਆ। ਤੇ ਟਾਈਮ ਜਿਹੜਾ 11 ਵਜੇ ਦਾ ਟਾਈਮ ਹੈ ਜਿਹੜਾ ਹੁਣ।
ਹਾਂਜੀ, 9 ਵਜੇ ਧਾਰ ਕੱਢੀ, ਅੱਜ ਸਵੇਰ ਦਾ ਮੀਂਹ ਇੱਥੇ ਪੈ ਰਿਹਾ।
ਠੀਕ ਆ।
ਚਲੋ ਲੈ ਜਾਓ।
ਇੱਕ ਵਾਰੀ ਟਾਈਮ ਵੀ ਆਪਾਂ ਦਿਖਾ ਦਈਏ ਆਪਣੇ, ਤੁਹਾਡੇ ਫੋਨ ਤੋਂ ਪਤਾ ਲੱਗ ਜੂ ਪ੍ਰੋਪਰ ਸਾਰਿਆਂ ਨੂੰ। ਤਾਂ ਦੇਖ ਸਕਦੇ 11:08 ਹੋਏ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ।
11:08 ਹੋਏ ਜੀ। 9 ਵਜੇ 9:15 ਸਾਰਿਆਂ ਦੀ ਅਸੀਂ ਧਾਰਾਂ ਕੱਢੀਆਂ ਨੇ, ਲੇਟ ਹੋ ਗਏ। ਫਿਰ ਇੱਕ ਆਹ ਮੱਝ ਸਾਡੇ,
ਠੀਕ ਹੈ। ਤੇ ਇਹਦਾ ਮੁੱਲ ਆਪਾਂ ਦੱਸ ਦਈਏ।
ਮੁੱਲ ਭਾਜੀ ਇਹਦਾ ਜਾਇਜ਼ ਹੀ ਆ।
ਕਿੰਨਾ ਕੁ?
ਅਸੀਂ ਪਹਿਲੀ ਵਾਰੀ ਕੰਮ ਸ਼ੁਰੂ ਕੀਤਾ, ਰੱਬ ਨੇ ਬੜਾ ਕੁਝ ਦਿੱਤਾ, ਕੋਈ ਐਡਾ ਝੂਠ ਨਹੀਂ, ਕੋਈ ਫਰੇਬ ਨਹੀਂ।
ਅੱਛਾ ਅੱਛਾ, ਠੀਕ ਆ।
ਠੀਕ ਹੈ ਜੀ। ਮੁੱਲ ਇਹਦਾ 22,000 ਚ ਅਸੀਂ ਦੇ ਦਾਂਗੇ।
ਅੱਛਾ, ਹਾਂਜੀ
ਠੀਕ ਹੈ ਜੀ। ਜੇ ਕੋਈ ਫਿਰ ਵੀ ਭੈਣ ਭਰਾ ਫੋਨ ਲਾਏਗਾ, ਜਿਹਨੇ ਲੈਣੀ ਆ, ਘਰੇਲੂ ਕਿਸੇ ਨੇ ਦੁੱਧ ਪੀਣ ਲਈ ਜਾਂ ਕਿੱਦਾਂ ਵੀ ਲਾ ਲਓ, ਹੋਰ ਉਹਦਾ ਮਾਨ ਤਾਨ ਆਪਾਂ ਖੁੱਲ੍ਹਾ ਕਰ ਦਾਂਗੇ।
ਹਾਂਜੀ ਹਾਂਜੀ, ਠੀਕ ਆ। ਹੁਣ ਇਹ ਆ ਕਿ ਹੁਣ ਜਿਹੜਾ ਇਹਦਾ ਮੁੱਲ ਆ, ਇਹ ਹੁਣ ਦੇ ਹਿਸਾਬ ਨਾਲ ਵਾ, ਜਿੰਨਾ ਕੁ ਦੁੱਧ ਆ, ਜਿਹੜੇ ਹਿਸਾਬ ਨਾਲ ਬੋਲਾ ਤੁਸੀਂ ਦੱਸਣ ਦੇ।
ਹੁਣ ਬੋਲਾ ਜੋ ਅੱਗੇ ਬਣਨਾ, ਇਹਨੂੰ ਖੁਰਾਕ ਖਾਣੀ ਇਹਨੇ।
ਹਾਂਜੀ, ਤੇ ਗਾਂ ਕੋਈ ਵਧਾ ਲੇ, ਗਾਂ ਕੋਈ ਵਧਾ ਲੇ ਤੇ ਉਹ ਉਹਨਾਂ ਦੀ ਸੇਵਾ ਹਨਾ।
ਹਾਂਜੀ, ਉਹ ਉਹਦੀ ਆ ਜੀ, ਇਹਦਾ ਸੇਵਾ ਦਾ ਹੁੰਦਾ ਜੀ।
ਠੀਕ ਹੈ, ਹੁਣ 6-7 ਕਿੱਲੋ ਜਿਹੜਾ ਤੁਸੀਂ ਕਹਿੰਦੇ 8 ਦੇ ਲਾਗੇ ਬੰਨੇ ਹੈਗਾ ਜਿਹੜਾ, ਤੇ ਆਹ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ, ਤੇ ਕੋਈ ਵੀ ਉਸ ਹਿਸਾਬ ਨਾਲ ਜਿਹੜਾ ਆਪਣਾ ਵੇਖ ਲੇ।
6-7 ਕਿਲੋ ਬੋਲਾ ਜੀ ਇਹਦਾ। ਹਾਂਜੀ, ਇਹ ਝੋਟੀ ਜੋ ਇੱਕ,
ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਵੈ 7 ਦਿਨ ਹੋਏ, ਉਹ ਉਹਦੀ ਕੱਟੀ ਜੋ ਜੀ, ਅਗਲੀ ਉਰਲੀ ਬੈਠੀ ਆ।
ਆਹ ਕੱਟੀ ਬੈਠੀ ਆ ਜਿਹੜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਹਾਂਜੀ ਹਾਂਜੀ।
ਇਹ ਜਿਹੜੀ ਮੱਝ ਆ, ਇਹਦੇ ਥੱਲੇ 13 ਕਿਲੋ ਦੁੱਧ ਆ,
ਅੱਛਾ, ਤਿਆਰ ਜਿਹੜਾ ਮੌਕੇ ਤੇ, ਜਿਹੜਾ ਕੋਈ 2 ਟਾਈਮ 3 ਟਾਈਮ।
ਤਿਆਰ ਆ। ਮੈਂ ਕਿਹਾ 2 ਨਹੀਂ 3 ਟਾਈਮ ਚੋ ਕੇ ਲੀਟਰ ਮਾਰ ਕੇ ਲਵੇ, ਉਦਾਂ ਆਪਾਂ ਦੇਣੀ ਵੀ ਨਹੀਂ ਗੀ।
ਅੱਛਾ ਅੱਛਾ
ਪਹਿਲਾਂ ਦੁੱਧ ਤਸੱਲੀ ਕਰੇ, ਪਹਿਲੀ ਵਾਰੀ ਮੈਂ ਵੀਡੀਓ ਪਾ ਰਿਹਾ, ਦੁੱਧ ਦੀ ਤਸੱਲੀ ਕਰੇ, ਜੇ ਇੰਨਾ ਹੋਏਗਾ ਤੇ ਫਿਰ ਸਾਡੇ ਕੋਲ ਲਵੇ, ਨਹੀਂ ਤੇ ਲਵੇ ਨਾ।
ਅੱਛਾ, ਠੀਕ ਹੈ, ਹਾਂਜੀ, ਠੀਕ ਆ,
ਹਾਂਜੀ, ਤੇ ਜੇ ਕਿਸੇ ਨੇ ਦੂਰੋਂ ਮੰਗਾਉਣੀ ਆ, ਆਨਲਾਈਨ ਭਾਵੇਂ 2 ਟਾਈਮ ਸਾਡੇ ਕੋਲ ਵੀਡੀਓ ਕਾਲਿੰਗ ਤੇ ਚੁਆ ਲੇ।
ਹਾਂਜੀ, ਅੱਛਾ, ਚਵਾ ਕੇ ਮਤਲਬ ਪੂਰੇ।
ਹਾਂ, ਇਹਦੇ 'ਚ ਇੱਕ ਗੱਲ ਜ਼ਰੂਰ ਜੋ, ਇਹ ਜਿੱਥੋਂ ਮੈਂ ਲਿਆਂਦੀ ਆ ਨਾ, ਉਹਨਾਂ ਸਾਰੇ ਡੰਗਰ ਜਿੱਦਾਂ ਗਾਈਆਂ ਨੂੰ ਪਹਾੜਾਂ ਤੇ ਲਾ ਦਿੰਦੇ ਨਾ, ਇਹ ਪਹਾੜੇ ਤੇ ਡੰਗਰ ਲੱਗਾ।
ਹਾਂਜੀ ਹਾਂਜੀ। ਅੱਛਾ, ਇਹ ਲਿਆਂਦੀ ਹੈ, ਇਹ ਨਹੀਂ ਕਰਦੀ ਆਹ ਵਾਲੀ ਮੱਝ?
ਹਾਂ, ਕਿਹੜੀ ਨਹੀਂ, ਇਹ ਸਾਡੇ ਕੇ ਰਿਸ਼ਤੇਦਾਰਾਂ ਕੋਲ ਹੀ, ਉਹਨਾਂ ਕੋਲ ਲਿਆਂਦੀ ਆ, ਇਹ ਪਹਾੜੇ ਤੇ ਮਿਲਦੀ ਆ।
ਅੱਛਾ, ਇਹਦੀ। ਅੱਛਾ ਅੱਛਾ
ਅੱਗੇ ਪਾ ਲਓ 2 ਮਿੰਟ ਤੋਂ ਪਹਿਲਾਂ ਇਹ ਪਸਮ ਜੂਗੀ।
ਅੱਛਾ
ਬੱਚਾ ਜਿਹੜਾ ਆ ਉਹਨੂੰ ਬੋਤਲਾਂ ਪਿਆ ਦਿਓ ਦੁੱਧ।
ਅੱਛਾ, ਬੱਚੇ ਨੂੰ ਥੱਲੇ ਨਹੀਂ ਛੱਡੀਦਾ।
ਉਹ ਕਿਸੇ ਮੱਝ ਨੂੰ ਵੀ ਨਹੀਂ ਛੱਡਦੇ, ਉਹਨਾਂ ਦੀ ਆਦਤ ਆ।
ਅੱਛਾ ਅੱਛਾ,
ਸਾਡੇ ਕੋਲ ਵੀ ਪਹਿਲਾਂ ਗਾਈਆਂ ਹੁੰਦੀਆਂ, ਅਸੀਂ ਉਹਨਾਂ ਨੂੰ ਵੀ ਜਿੱਦਾਂ ਗਾਈਆਂ ਨੂੰ ਆਪਾਂ ਕਰਦੇ ਆ ਨਾ, ਇੱਦਾਂ ਮੱਝਾਂ ਉਹਨਾਂ ਨੇ ਗਜਾਈਆਂ।
ਹਾਂਜੀ ਹਾਂਜੀ,
ਵੈਸੇ ਵਧੀਆ ਚੀਜ਼ ਹੈ, ਕੱਲ੍ਹ ਨੂੰ ਕੋਈ ਬੱਚੇ ਨੂੰ ਵੀ ਕੋਈ ਗੱਲਬਾਤ ਹੋ ਜੇ, ਪਰ ਬੱਚਾ ਇਹਦਾ ਹੀ ਦੁੱਧ ਪੀਊਗਾ, ਕੋਈ ਬਿਮਾਰ ਨਹੀਂ, ਕੋਈ ਨਹੀਂ।
ਠੀਕ ਆ, ਠੀਕ ਆ,
ਇਹਦਾ ਬੱਚਾ ਗਰੰਟੀ ਸਾਡੀ ਹੋਏਗੀ, ਦੁੱਧ ਦੇ ਥੱਲੇ 13 ਕਿਲੋ ਹੋਊਗਾ।
ਠੀਕ ਹੈ, ਤਿਆਰ ਜਿਹੜਾ।
ਹਾਂਜੀ, ਤੋਰ ਵੀ ਕਾਕਾ।
ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਦੁੱਧ ਦੀ ਤੁਸੀਂ ਚਵਾਈ ਆਪਣੀ ਆਪ ਕਰਕੇ ਖੜਨੀ।
ਤੇ ਚਵਾਈ ਜਿਹੜੀ ਇਹਦੀ ਸਵੇਰੇ 9, 9:15 ਹੈ, ਦੁੱਧ ਦੀ ਅਸੀਂ ਗਰੰਟੀ ਦਿੰਦੇ ਹਾਂ।
ਠੀਕ ਆ।
ਸ਼ਾਮ ਅੱਜ ਲੇਟ ਚਵਾਈ ਹੋਈ, ਇੱਥੇ ਮੀਂਹ ਬੜਾ ਪੈ ਰਿਹਾ।
ਅੱਜ ਮੀਂਹ, ਫਿਰ ਮੀਂਹ ਕਾਫੀ ਸਵੇਰ ਦਾ ਪੈਣ ਦਿਆ, ਉਹਦੇ ਕਰਕੇ ਅੱਜ ਲੇਟ ਹੋ ਗਿਆ ਕੰਮ।
ਹਾਂਜੀ,
ਅੱਜ ਤਾਂਹੀਓ ਕੁਛ ਰੱਜੀਆਂ ਰੁੱਜੀਆਂ ਵੀ ਨਹੀਂ ਆ।
ਰੱਜੀਆਂ ਦੇ ਫਿਰ ਤੁਸੀਂ ਵੀ ਟਾਈਮ ਦਿੱਤਾ ਸੀ, ਫਿਰ ਪੱਠੇ ਦਿੱਤਾ ਜੇ ਬੰਦੇ ਨੇ ਪੱਠੇ ਨਹੀਂ ਲਿਆਂਦੇ ਅਜੇ।
ਬਾਕੀ ਕੱਦ ਕਾਠ ਵੀ ਚੰਗਾ ਵਾ।
ਵਜਨ ਵਾਲੀ ਮੱਝ ਹੈ ਜੀ, ਥਣ ਭਾਂਡਾ ਵੀ ਚੰਗਾ। ਅਜੇ ਅਸੀਂ 9, 9:15 ਦੀ ਧਾਰ ਕੱਢੀ ਜੋ, ਸ਼ਾਮੀ ਇਹਨੇ ਮੱਝ ਨੇ ਬੰਨਾ।
ਠੀਕ। ਬਾਕੀ ਸੂਈ ਸਵਾਈ ਹੈ, ਕੋਈ ਵੀਰ ਜਿਸ ਤਰ੍ਹਾਂ ਮਰਜ਼ੀ ਆਪਣੇ ਦੋ ਟਾਈਮ ਚਵਾਈ ਕਰਕੇ ਲੈ ਜੇ।
ਸੱਜਰ ਹੈ ਜੀ ਬਿਲਕੁਲ। ਆ ਇਹਦਾ ਬੱਚਾ ਆ, ਇਹ ਇਹਦਾ ਬੱਚਾ ਜੋ ਕੱਟੀ ਹੈ, ਇਹਦੇ ਮਗਰ ਵੀ ਕੱਟੀ ਆ।
ਇਹਦੇ ਦੋਵਾਂ ਮਗਰ ਹੀ ਕੱਟੀਆਂ ਜੇ?
ਦੋਵਾਂ ਮਗਰ ਕੱਟੀਆਂ ਨੇ ਤੇ ਉਹਦੇ ਮਗਰ ਵੀ ਵੱਛੀ ਆ, ਕੱਟੀਆਂ ਵੱਛੀਆਂ ਜੀ।
ਸਾਰੀਆਂ ਕੱਟੀਆਂ ਵੱਛੀਆਂ ਆਈਆਂ। ਤੇ ਬਾਕੀ ਫਿਕਸ ਜੇ ਹਵਾਨੇ ਦੀ।
ਚਲੋ ਗਾਂ ਡੰਗਰ ਨਾਲ ਡੰਗਰ ਤਿਆਰ ਹੋ ਜਾਂਦਾ ਜੀ।
ਠੀਕ ਆ, ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਆਪਾਂ ਵੇਖੋ, ਜਿਹਦਾ 12-13 ਕਿਲੋ ਹੋਣਾ, ਲੋਕੀ ਮੰਗਣ ਨੂੰ ਲੱਖ ਲੱਖ ਮੰਗੀ ਜਾਂਦੇ, 95 95।
ਹਾਂਜੀ।
ਆਪਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਲਾਲਚ ਨਹੀਂ ਕਰਨਾ।
ਹਾਂਜੀ।
ਠੀਕ ਹੈ, ਥੋੜਾ ਬਹੁਤਾ ਰੋਟੀ ਪਾਣੀ ਹਰ ਕੋਈ ਕਮਾਉਂਦਾ।
ਹਾਂਜੀ।
ਇਹਦਾ ਅਸੀਂ 85,000 ਰੁਪਈਆ ਦੇ ਦਾਂ, 85 ਚ ਦੇ ਦਾਂਗੇ, ਉਹ ਵੀ ਕੰਡਾ ਮਰਾ ਕੇ ਦੁੱਧ।
ਅੱਛਾ। ਠੀਕ ਆ।
ਹਾਂਜੀ।
ਤੁਹਾਡੇ ਘਰੋਂ ਚਵਾਈ ਤਸੱਲੀ ਕਰਕੇ।
ਮੈਂ ਕਿਹਾ ਜੀ ਚਵਾ ਕੇ।
ਠੀਕ ਆ।
ਹਾਂਜੀ।
ਤੇ ਬਾਕੀ ਵਿੱਚੋਂ ਮਾਣ ਤਾਨ ਹੋਰ ਕਰ ਦੋਗੇ, ਫੋਨ ਕੋਈ ਲਾਵੇ?
ਕਰ ਦਾਂਗੇ ਜੀ, ਜੇ ਕੋਈ ਭੈਣ ਭਰਾ ਕਰੂਗਾ ਹੋਰ ਕਰ ਦਾਂਗੇ।
ਠੀਕ ਆ।
ਹਾਂਜੀ।
ਤੇ ਹੁਣ ਇੱਕ ਆ ਵੀ ਜਿਹੜੀ ਆ।
ਇਹ ਵੀ ਮੱਝ ਜਿਹੜੀ ਹੈ ਤੀਜੇ ਸੂਏ ਆ।
ਠੀਕ ਆ।
ਇਹਨੂੰ 20 ਕੁ ਦਿਨ ਹੋਏ ਜੇ ਸੂਈ ਨੂੰ। ਇਹਦੇ ਮਗਰ ਵੀ ਕੱਟੀ ਆ।
ਅੱਛਾ ਵੀਰ, ਠੀਕ ਹੈ।
ਇਹਦੇ ਕੋਲ ਵੀ 13 ਕਿਲੋ ਦੁੱਧ ਆ।
ਤਿਆਰ ਜਿਹੜਾ।
ਹਾਂ, ਇਹ ਕੱਟੀ ਤੇ ਹੀ ਮਿਲੇਗੀ, 13 ਕਿਲੋ ਦੁੱਧ ਆ।
ਠੀਕ ਹੈ।
ਇਹਦਾ ਵੀ ਕੰਡਾ ਮਰਾ ਕੇ ਤੇ ਫੇਰ ਇਹਦਾ ਆਪਾਂ ਦਵਾਂਗੇ।
ਅੱਛਾ, ਇਹ ਕੱਟੀ ਤੇ ਮਿਲਦੀ ਸਾਰਾ ਕੁਝ।
ਹਾਂ, ਲਿਆਓ ਜੀ।
ਤੋਰੋ ਫਿਰ ਇੱਕ ਵਾਰੀ ਨਾ। ਆਹ ਕੱਟੀ ਜਿਹੜੀ ਖਲੋਤੀ ਆ ਇਹਦੀ।
ਇਹਦੀ ਖਲੋਤੀ ਕੱਟੀ ਆ।
ਠੀਕ ਹੈ।
ਕੋਈ ਇਹ ਪੱਠਾ ਨਹੀਂ ਖਾਂਦੇ, ਕੋਈ ਕੁਛ ਨਹੀਂ ਖਾਂਦੇ ਅਜੇ, ਕਿਉਂਕਿ ਨਿੱਕੇ ਆ।
ਅੱਛਾ, ਠੀਕ ਹੈ।
ਉਦਾਂ ਉਹ ਮੱਝ ਜਵਾਨ ਨੇ, ਇਹਨਾਂ ਦੇ ਜੀ ਬੱਚੇ ਜਿਹੜੇ ਉਹ ਜਵਾਨ ਨੇ।
ਅੱਛਾ, ਠੀਕ ਆ। ਤੇ ਬਾਕੀ ਮਿਲਕ ਵੇਨ ਇਹਦੀ ਵੀ ਆਪਾਂ ਦੂਰੋਂ ਹੀ ਦੇਖ ਸਕਦੇ, ਚੰਗੀ ਦਿਖਣ ਦੀ ਹੈ।
ਦੋਵਾਂ ਦਾ ਰਿਕਾਰਡ ਹੈ ਜੀ ਦੁੱਧ ਦਾ।
ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਵਾ ਇਹਨਾਂ 'ਚ।
ਅਜੇ ਇਹ 9 ਵਜੇ ਧਾਰ ਕੱਢੀ ਉਹਦੀ ਤੇ ਵੇਖੋ ਫਿਰ ਵੀ ਸ਼ਾਮੀ ਵੇਖੋ ਕਿੰਨੀ ਬਣਦੀ ਆ ਇਹਦਾ ਲੇਵਾ।
ਲੈ ਜਾ। ਬਾਕੀ ਕੱਦ ਕਾਠ ਚਲੋ ਇਹਦਾ ਵੀ ਚੰਗਾ ਵਾ।
ਦੋਵੇਂ ਮੱਝਾਂ ਜਵਾਨ ਨੇ ਤੇ ਵਜਨਦਾਰ ਨੇ।
ਠੀਕ ਆ।
ਧਿਆਨ ਨਾਲ, ਧਿਆਨ ਨਾਲ। ਥੋੜਾ ਡਰਦਾ ਹੈ ਨਾ ਡੰਗਰ, ਘਰੇਲੂ ਪਸ਼ੂ ਆ।
ਹਾਂਜੀ ਹਾਂਜੀ। ਬਾਕੀ ਮਿਲਕ ਵੇਨ ਵੀ ਕਾਫੀ ਚੰਗੀ ਲੱਗੀ ਹੈ। ਕਈ ਵਾਰੀ ਪਸ਼ੂ ਜਿਹੜਾ ਬਾਹਰਲੇ ਬੰਦੇ ਤੋਂ ਡਰ ਜਾਂਦਾ ਵਾ।
ਥਣ ਵੀ ਵਧੀਆ ਜੇ ਦੋਵਾਂ ਦੇ, ਪੂਰੀ ਵਿੱਥ ਤੇ ਲੱਗੇ ਜੋ, ਅਗਲੇ ਵੀ ਤੇ ਪਿਛਲੇ ਵੀ।
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਵੀ ਫਿਰ ਮੁੱਲ ਆਪਾਂ ਦੱਸ ਦਈਏ।
ਇਹਦਾ ਵੀ ਭਾਜੀ ਆਪਾਂ ਮਤਲਬ ਜ਼ਿਆਦਾ ਨਹੀਂ ਕਰਨਾ, ਇਹਦਾ ਵੀ 85,000 ਹੀ ਹੈ ਮੁੱਲ।
ਅੱਛਾ,
ਤੇ ਦੁੱਧ 13 ਕਿਲੋ ਜੋ ਇਹਦੇ।
ਠੀਕ ਆ।
ਫਿਰ ਵੀ ਜੇ ਕੋਈ ਭੈਣ ਭਰਾ ਫੋਨ ਲਾਊਗਾ ਉਹ ਲੈਣ ਵਾਲਾ, ਤੇ ਆਪਾਂ ਉਹ ਚ ਵੀ ਮਾਨਤਾਨ ਕਰਦਾ।
ਹਾਂਜੀ, ਮਤਲਬ ਕਿ ਦੋਵਾਂ ਦਾ ਮੁੱਲ ਸੇਮ ਹੀ ਆ ਕਿ 85?
ਸੇਮ ਹੀ ਆ, ਦੁੱਧ ਵੀ ਸੇਮ ਆ ਤੇ ਦੋਵਾਂ ਮਗਰ ਕੱਟੀਆਂ ਵੀ ਜੋ, ਉਹ ਗਾਂ ਦੇ ਮਗਰ ਵੱਛੀ ਆ।
ਅੱਛਾ, ਠੀਕ ਹੈ ਜੀ।
ਹਾਂਜੀ, ਮਿਹਰਬਾਨੀ ਜੀ, thank you ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਤਸੱਲੀ ਕਰਕੇ ਵੇਚ ਚਾਖ ਕੇ ਖੜੋ।